khanna ਦੇ ਵਿੱਚ ਚਾਈਨਾ ਡੋਰ ਦਾ ਆਤੰਕ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪੁਲਿਸ ਪ੍ਰਸ਼ਾਸਨ ਦੇ ਲੱਖ ਦਾਅਵਿਆਂ ਦੇ ਬਾਵਜੂਦ ਵੀ ਚਾਈਨਾ ਡੋਰ ਖੁੱਲ੍ਹੇਆਮ ਆਸਮਾਨ ਦੇ ਵਿੱਚ ਉੱਡਦੀ, ਬਾਜ਼ਾਰਾਂ ਦੇ ਵਿੱਚ ਵਿਕਦੀ ਨਜ਼ਰ ਆ ਰਹੀ ਹੈ, ਜਿਸ ਕਾਰਨ ਹਰ ਰੋਜ਼ ਲੋਕ ਜ਼ਖਮੀ ਹੋ ਰਹੇ ਨੇ। ਤਾਜ਼ਾ ਮਾਮਲਾ khanna ਦੇ ਸਮਾਧੀ ਰੋਡ ਤੋਂ ਰਤਨ ਹੇੜੀ ਵੱਲ ਜਾਣ ਵਾਲੇ ਅੰਡਰਬ੍ਰਿਜ ਨੇੜੇ ਵਾਪਰੀ, ਜਿੱਥੇ ਨਹਿਰੀ ਵਿਭਾਗ ਦਾ ਇੱਕ ਮੁਲਾਜ਼ਮ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ। ਪਿੰਡ ਸਾਹਿਬਪੁਰਾ ਦੇ ਸਰਪੰਚ ਹਰਪ੍ਰੀਤ ਸਿੰਘ ਅਤੇ ਸਤਨਾਮ ਸਿੰਘ ਨੇ ਦੱਸਿਆ ਹੈ ਕਿ ਵਿਭਾਗ ਦਾ ਮੁਲਾਜ਼ਮ ਜੋਰਾਵਰ ਸਿੰਘ ਮੋਟਰਸਾਈਕਲ ਉੱਤੇ ਡਿਊਟੀ ਤੋਂ ਘਰ ਪਰਤ ਰਿਹਾ ਸੀ ਕਿ ਰਸਤੇ ਦੇ ਵਿੱਚ ਚਾਈਨਾ ਡੋਰ ਉਸਦੇ ਗਲੇ ਦੇ ਵਿੱਚ ਫਸ ਗਈ ਅਤੇ ਉਸਦਾ ਗਲਾ ਬੁਰੀ ਤਰ੍ਹਾਂ ਨਾਲ ਕੱਟਿਆ ਗਿਆ। ਜ਼ਖਮੀ ਨੂੰ ਤੁਰੰਤ khanna ਦੇ ਸਿਵਲ ਹਸਪਤਾਲ ਲਿਜਾਂਦਾ ਗਿਆ, ਜਿੱਥੇ ਮੁੱਢਲੀ ਸਹਾਇਤਾ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ, ਸਰਪੰਚ ਸਾਹਪੁਰੇ ਤੋਂ।
ਹੁਸ਼ਿਆਰਪੁਰ ਤੋਂ।
ਹਾਂਜੀ ਹਾਂਜੀ।
ਸਰ, ਕੀ ਘਟਨਾ ਹੋਈ ਸੀ ਅੱਜ?
ਇਹ ਆਪਣੇ ਪਿੰਡ ਦਾ ਮੁੰਡਾ ਜੀ ਜੋਰਾਵਰ ਸਿੰਘ, ਸਰਕਾਰੀ ਜੋਬ ਕਰਦੇ ਨੇ ਇਹ।
ਜੀ।
ਇਹ ਕੱਲ੍ਹ ਸ਼ਾਮ ਨੂੰ ਆ ਰਹੇ ਸੀ, ਮੇਰੇ ਕੋਲ ਦੁਕਾਨ 'ਤੇ ਆਏ, ਉਸ ਤੋਂ ਬਾਅਦ ਇਹ ਪਿੰਡ ਚਲੇ ਜਾਂਦੇ ਆ। ਪਿੰਡ ਜਾਂਦੇ ਸੀ, ਅੰਡਰ ਬ੍ਰਿਜ 'ਤੇ ਜਦੋਂ ਨੇੜੇ ਲੰਘਣ ਲੱਗੇ, ਡੋਰ ਇਹਨਾਂ ਦੇ ਗਲ 'ਚ ਫਸ ਗਈ।
ਕਿਹੜਾ ਅੰਡਰ ਬ੍ਰਿਜ ਸੀ ਸਰ ਉਹ?
ਇਹ ਸਮਾਧੀ ਰੋਡ ਵਾਲਾ ਅੰਡਰ ਬ੍ਰਿਜ ਜਿਹੜਾ ਨਵਾਂ ਬਣਿਆ।
ਇਹ ਰਤਨ ਏਰੀਆ ਵਾਲਾ।
ਹਾਂ, ਉੱਥੋਂ ਵੜਨ ਲੱਗੇ, ਇਹਨਾਂ ਦੇ ਡੋਰ ਚੈਨਾ ਫਸ ਗਈ ਗਲ ਦੇ ਵਿੱਚ।
ਅੱਛਾ ਜੀ।
ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ। ਉਹ ਪਰਮਾਤਮਾ ਬਚ ਬਚਾਅ ਕਰਤਾ ਇਹਨਾਂ ਦਾ। ਫਿਰ ਅਸੀਂ ਹਸਪਤਾਲ ਲੈ ਕੇ ਗਏ ਇਹਨਾਂ ਨੂੰ, ਟਰੀਟਮੈਂਟ ਕਰਾਇਆ। ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ, ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ, ਐਸ ਡੀ ਐਮ ਸਾਹਿਬ ਨੂੰ, ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ। ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ 'ਤੇ ਪਾਬੰਦੀ ਲਾਈ ਜਾਵੇ। ਇਹ 'ਤੇ ਜਾਨਵਰ ਦਾ ਨੁਕਸਾਨ ਹੁੰਦਾ, ਸਾਰਿਆਂ ਦਾ ਨੁਕਸਾਨ ਹੁੰਦਾ। ਇਹ ਬਹੁਤ ਵੱਡੀ ਘਟਨਾ ਵਾਪਰੀ ਹੈ, ਇਹ 'ਤੇ ਪਾਬੰਦੀ ਲਾਈ ਜਾਵੇ।
ਅਤੇ ਕਾਹਤੇ ਸੀ ਸਰ ਇਹ?
ਇਹ ਬਾਈਕ 'ਤੇ ਸੀਗਾ ਜੀ, ਮੋਟਰਸਾਈਕਲ 'ਤੇ।
ਇਕੱਲੇ ਹੀ ਸੀ ਇਹ?
ਹਾਂਜੀ, ਇਕੱਲਾ ਹੀ ਸੀਗਾ।
ਅਤੇ ਫਿਰ ਉੱਥੇ ਰਾਹਗੀਰਾਂ ਨੇ ਇਹਨੂੰ ਲੈ ਕੇ ਆਂਦਾ ਕਿੱਦਾਂ?
ਉੱਥੇ ਮੇਰੇ ਕੋਲ ਆਏ, ਮੇਰੀ ਸ਼ੋਪ ਹੈ ਜੀ ਸਮਾਧੀ ਰੋਡ 'ਤੇ, ਮੈਨੂੰ ਕਹਿੰਦੇ ਆਪਾਂ ਦਵਾਈ ਲੈ ਕੇ ਆਉਣੀ ਹੈ ਵੀ ਜ਼ਿਆਦਾ ਹੋ ਗਈ ਪ੍ਰੋਬਲਮ।
ਅੱਛਾ ਜੀ।
ਹਾਂ, ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ।
ਅਤੇ ਬਲੀਡਿੰਗ ਵਗੈਰਾ ਉੱਥੇ ਹੋ ਰਹੀ ਸੀ ਇਹਨਾਂ ਦੇ?
ਹਾਂ, ਬਲੀਡਿੰਗ ਹੋ ਰਹੀ ਸੀ, ਇਹਨਾਂ ਨੇ ਰੁਮਾਲ ਬੰਨ੍ਹਿਆ ਜੀ ਫਿਰ ਉੱਥੇ।
ਅਤੇ ਫਿਰ ਤੁਸੀਂ ਕਿਹੜੇ ਹੋਸਪਿਟਲ ਲੈ ਗਏ ਸੀ ਇਹਨੂੰ?
ਅਸੀਂ ਇਹਨਾਂ ਨੂੰ ਸਰਕਾਰੀ ਹਸਪਤਾਲ ਲੈ ਕੇ ਗਏ ਜੀ।
ਅੱਛਾ ਜੀ। ਫਿਰ ਉੱਥੇ ਸਟਿਚਿਸ ਵਗੈਰਾ ਦੇ?
ਹਾਂਜੀ ਹਾਂ ਹਾਂਜੀ, ਉਹਨਾਂ ਨੇ ਸਟਿਚ ਵਗੈਰਾ ਕਰਤੀ ਸੀ ਉੱਥੇ। ਫਿਰ ਜ਼ਿਆਦਾ ਪ੍ਰੋਬਲਮ ਆਈ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ।
ਅੱਛਾ। ਤੁਹਾਨੂੰ ਲੱਗਦਾ ਸੀ ਕਿ ਜੇ ਕੱਲ੍ਹ ਨੂੰ ਇਹ ਡੋਰ ਜ਼ਿਆਦਾ ਕਿਤੇ ਹੋ ਜਾਂਦੀ ਤਾਂ ਜਾਨ?
ਹਾਂਜੀ, ਜੇ ਕੋਈ ਇਹ ਤਾਂ ਬਹੁਤ ਇਹਨਾਂ ਨੂੰ ਪ੍ਰੋਬਲਮ ਹੋ ਜਾਣੀ ਸੀ, ਇਹ ਬਹੁਤ ਨੁਕਸਾਨ ਵਾਲੀ ਗੱਲ ਹੈ, ਕੱਲ੍ਹ ਨੂੰ ਹੋਰ ਵੀ ਕਿਸੇ ਨੂੰ ਹੋਊਗੀ।
ਹੂੰ।
ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਦੇ ਪਾਬੰਦੀ ਲਾਈ ਜਾਵੇ, ਜਿਹੜੇ ਡੋਰ ਵੇਚਦੇ ਆ, ਲੈ ਕੇ ਆਉਂਦੇ ਆ, ਉਹਨਾਂ ਦੇ ਪਰਚੇ ਕੱਟੇ ਜਾਣ।
ਕੀ ਸੀ ਕੰਮ ਕਰਦੇ, ਕਿਹੜੇ ਮਹਿਕਮੇ 'ਚ ਕੰਮ ਕਰਦੇ?
ਇਹ ਸਰਕਾਰੀ ਜੋਬ ਸਰਕਾਰੀ ਜੋਬ ਕਰਦੇ ਜੀ, ਨਹਿਰੀ ਵਿਭਾਗ 'ਚ।
ਨਹਿਰੀ ਵਿਭਾਗ 'ਚ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਕੀ ਮੈਟਰ ਸੀ ਜਿਹੜਾ ਇੱਕ kite ਦੇ ਪਤੰਗ ਨੇ ਡੋਰ ਕੱਟਿਆ ਪੇਸ਼ੈਂਟ ਸੀ?
ਸਰ, ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਪੇਸ਼ੈਂਟ ਆਇਆ ਸੀਗਾ, ਜਿਹਨਾਂ ਦਾ ਨਾਮ ਸੀਗਾ ਜੋਰਾਵਰ ਸਿੰਘ, ਸਾਹਿਬਪੁਰੇ ਪਿੰਡ ਤੋਂ ਸੀਗੇ। ਸਰ, ਉਹ ਸਮਾਧੀ ਰੋਡ ਤੋਂ ਰੇਲਵੇ ਓਵਰਬ੍ਰਿਜ ਹੈਗਾ, ਅੰਡਰ ਬ੍ਰਿਜ ਹੈਗਾ, ਉੱਥੇ ਜਾ ਰਹੇ ਸੀ। ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ। ਉਹ ਡੋਰ ਕਿਤੇ ਫਸੀ ਹੋਊਗੀ, ਉਹਨਾਂ ਦੇ ਕਾਫੀ ਬੜਾ ਕੱਟ ਲੱਗ ਗਿਆ ਸੀਗਾ ਗਰਦਨ 'ਤੇ ਅੱਗੇ ਵਾਲੇ ਪਾਸੇ।
ਕਿੰਨੇ ਸਟਿਚਸ ਵਗੈਰਾ ਲੱਗਿਆ?
ਸਰ, ਉਹ ਦਸ ਤੋਂ ਬਾਰਾਂ ਸਟਿਚ ਲੱਗੇ ਨੇ, ਕਾਫੀ ਬਲੀਡ ਕਰ ਰਿਹਾ ਸੀਗਾ ਅਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੱਗੇ ਉਹਨਾਂ ਨੂੰ ਰੈਫਰ ਕਰਤਾ ਸੀ ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ, ਕੱਟ ਸੀਗਾ ਕਾਫੀ ਡੀਪ ਸਰ।
ਤੇ ਸਰ, ਅੱਗੇ ਬੋਨਸ ਵਗੈਰਾ ਜਿਹੜੀਆਂ ਅੰਦਰ ਦੀਆਂ, ਉਹ ਠੀਕ ਸੀ ਉਹਨਾਂ ਦੀਆਂ?
ਹਾਂਜੀ ਸਰ, ਬੋਨਸ ਵਗੈਰਾ ਤੱਕ ਹਾਲੇ ਪਹੁੰਚ ਨਹੀਂ ਸੀ, ਮਸਲ ਡੀਪ ਹੀ ਸੀਗਾ, ਮਸਲ ਤੱਕ ਸੀਗਾ, ਪਰ ਬਲੀਡਿੰਗ ਕਾਫੀ ਹੋ ਰਹੀ ਸੀ, ਜਿਵੇਂ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ, ਵੈਸਲ ਕੱਟਿਆ ਗਿਆ ਹੋਵੇ।
ਤੇ ਦੱਸੋ ਵੀ ਤੁਸੀਂ ਇਹ ਵੀ ਦੇਖਣਾ ਕਿ ਉਹ ਬੰਦਾ ਜਿਹੜਾ ਹੈਗਾ ਸੀ, ਉਹ ਹੈਂਡੀਕੈਪ ਸੀ ਬੰਦਾ ਉਹ?
ਹਾਂਜੀ, ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ, ਫੋਰ ਆਰਮ ਨਹੀਂ ਸੀਗੀ।
ਤੇ ਕੁਛ ਪਤਾ ਸੀ ਤੁਹਾਨੂੰ ਕਿਸ ਵਹੀਕਲ 'ਤੇ ਜਾ ਰਹੇ ਸੀ ਇਹ?
ਸਰ, ਉਹ ਦੱਸ ਰਹੇ ਸੀ ਬਾਈਕ 'ਤੇ ਜਾ ਰਹੇ ਸੀਗੇ ਜੀ, ਡਿਊਟੀ ਤੋਂ ਆ ਰਹੇ ਸੀਗੇ, ਕਿਤੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ, ਆਪਣੇ ਘਰ ਵਾਪਸ ਜਾ ਰਹੇ ਸੀ ਡਿਊਟੀ ਤੋਂ।
ਤੇ ਡਾਕਟਰ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਜਿਹੜੀ ਇਹੋ ਜਿਹੇ ਡੋਰਾਂ ਨਾਲ ਲੋਕਾਂ ਦੇ ਉੱਤੇ ਜਿਹੜੇ ਜੀਵ ਜੰਤੂ?
ਦੇਖੋ ਸਰ, ਇਹ ਇੱਦਾਂ ਹੈ ਨਾ ਵੀ ਦੇਖੋ ਹੁਣ ਤਾਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਵੀ ਬਸੰਤ ਪੰਚਮੀ ਨਿਕਲ ਚੁੱਕੀ ਹੈ, ਉਦੋਂ ਪਤੰਗ ਉਡਾਏ ਸੀਗੇ। ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਉਹਦੀ ਡੋਰ ਹੈ ਉਦੋਂ ਦੀ ਉਡਾਈ ਹਾਲੇ ਤੱਕ ਵੀ ਉਹ ਇੱਦਾਂ ਦੀ ਇੱਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ। ਮੀਨਸ ਕਿ ਕਿੰਨੀ ਕੁ ਡੇਂਜਰਸ ਹੈ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ, ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ, ਮਤਲਬ ਉਹ ਹਾਲੇ ਵੀ ਇੰਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ। ਅਤੇ ਬੈਟਰ ਇਹ ਹੈ ਕਿ ਆਪਾਂ ਇਹਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ, ਤਾਂ ਕਿ ਲੋਕਾਂ ਨੂੰ ਵੀ ਠੀਕ ਰਹੇ, ਜਿਹੜੇ ਆਪਣੇ ਬਰਡ ਨੇ, ਪੰਛੀ ਨੇ, ਉਹ ਵੀ ਠੀਕ ਰਹਿਣ, ਇਨਸਾਨ ਵੀ ਠੀਕ ਰਹੇ। ਜੇ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਹੀ ਸਰ ਹੋਊਗਾ।